ਅੱਜ ਆਪਣਾ ਚੌਥਾ ਮੌਕ ਟੈਸਟ ਆ ਕੁਆਲੀਫਾਈਂਗ ਪੰਜਾਬੀ ਦਾ ਅਤੇ ਨਰਸਿੰਗ ਵਾਲੇ ਐਗਜ਼ਾਮ ਦਾ। ਸੋ ਦੋਨੋਂ ਲਿੰਕ ਮੈਂ ਤੁਹਾਨੂੰ ਪਹਿਲਾਂ ਦੇ ਵਾਂਗ ਡਿਸਕ੍ਰਿਪਸ਼ਨ ਅਤੇ ਕਮੈਂਟ ਬਾਕਸ ਵਿੱਚ ਪ੍ਰੋਵਾਈਡ ਕਰਵਾ ਰਿਹਾ। ਉਸੇ ਤਰੀਕੇ ਨਾਲ 100 ਕੁਐਸਚਨ ਨਰਸਿੰਗ ਵਾਲੇ ਦਾ ਅਤੇ 50 ਕੁਐਸਚਨ ਹੈਗੇ ਨੇ ਜੀ ਪੰਜਾਬੀ ਕੁਆਲੀਫਾਈਂਗ ਦੇ। ਪੰਜਾਬੀ ਕੁਆਲੀਫਾਈਂਗ ਦਾ ਅੱਜ ਵੀ ਬਹੁਤ ਔਖਾ ਪੇਪਰ ਆ, ਤੇ ਜੇ ਤੁਸੀਂ ਔਖੇ ਪੇਪਰ ਹੁਣ ਲਗਾ ਲਓਗੇ ਤਾਂ ਤੁਹਾਨੂੰ ਪੇਪਰ ਦੇ ਵਿੱਚ ਬਹੁਤ ਆਸਾਨ ਰਹੇਗਾ, ਸੌਖਾ ਰਹੇਗਾ। ਤੇ ਤੁਸੀਂ ਅੱਜ ਮਤਲਬ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਬਹੁਤ ਵਧੀਆ ਰਿਸਪੌਂਸ ਦਿੱਤਾ ਸੀ ਯੈਸ ਲਿਖ ਕੇ, ਤੇ ਮੈਂ ਚਾਹਾਂਗਾ ਕਿ ਇਸ ਵੀਡੀਓ ਦੇ ਨੀਚੇ ਵੀ ਤੁਸੀਂ ਯੈਸ ਲਿਖ ਕੇ ਆਪਣਾ ਜਿਹੜਾ ਮੈਨੂੰ ਇੰਟੀਮੇਟ ਕਰ ਦਿਓ ਕਿ ਤੁਸੀਂ ਪੇਪਰ ਇਹ ਲਗਾ ਰਹੇ ਹੋ। ਤੇ ਸੋ ਬੈਸਟ ਵਿਸ਼ੇਸ ਤੇ ਧੰਨਵਾਦ। ਲਗਾਓ ਆਪਣਾ ਮੌਕ ਟੈਸਟ ਦੋਨੋਂ। ਕੱਲ੍ਹ ਤੁਹਾਨੂੰ ਇਸੇ ਤਰੀਕੇ ਨਾਲ ਅਗਲਾ ਮੌਕ ਟੈਸਟ ਵੀ ਮਿਲ ਜਾਵੇਗਾ। ਧੰਨਵਾਦ ਜੀ।